ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ Kaur Randhawa 2270 ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਆਏ ਆ, ਵਰਕ ਵਾਲੀ ਸਲਵਾਰ ਦੀ ਕਟਿੰਗ ਕਰਾਂਗੇ। ਤੇ ਇਹ ਵਰਕ ਵਾਲੀ ਸਲਵਾਰ ਦੀ ਕਟਿੰਗ ਜਿਹੜੀ ਕਰਨੀ ਆਪਾਂ ਸਟਰੇਟ ਸਲਵਾਰ ਦੀ ਕਰਨੀ ਹੈ। ਤੇ ਵਰਕ ਦੇਖੋ ਕਿਹੜੇ ਤਰੀਕੇ ਨਾਲ ਹੋਇਆ, ਤੇ ਆਪਾਂ ਤੁਹਾਨੂੰ ਦੱਸਾਂਗੇ ਕਿ ਇਹਦੀ ਆਪਾਂ ਜਿਹੜੀ ਉਹ ਕਟਿੰਗ ਆ, ਸਟਰੇਟ ਸਲਵਾਰ ਜਿਹੜੀ ਆ ਉਹ ਕਿਸ ਤਰੀਕੇ ਨਾਲ ਆਪਾਂ ਇਹਨੂੰ ਬਣਾਵਾਂਗੇ, ਕਿਸ ਤਰੀਕੇ ਨਾਲ ਇਹਦੀ ਕਟਿੰਗ ਕਰਾਂਗੇ। ਤੇ ਇੱਕ ਆਪਾਂ ਇਹਦੇ ਵਿੱਚ ਇਹ ਵੀ ਤੁਹਾਨੂੰ ਦੱਸਾਂਗੇ ਕਿ ਵਰਕ ਵਾਲੀ ਸਲਵਾਰ ਦੀ ਜਦੋਂ ਸਾਰੇ ਹੀ ਕਟਿੰਗ ਕਰਦੇ, ਸਾਰੇ ਨਹੀਂ ਥੋੜੇ ਜਾਣੇ ਵਿੱਚ ਇੱਕ ਗਲਤੀ ਕਰਦੇ ਆ, ਉਹ ਕੀ ਕਰਦੇ ਆ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਾਂਗੇ। ਵੀਡੀਓ ਸਾਰੀ ਵੇਖਿਓ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੇ ਜੇ ਥੋੜੀ ਜਿਹੀ ਵੀ ਤੁਹਾਨੂੰ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਸ਼ੁਰੂ। ਤੇ ਆਪਾਂ ਨਾਪ ਦੱਸਦੇ ਹਾਂ ਤੁਹਾਨੂੰ। ਆਪਣੇ ਕੋਲੇ ਜਿਹੜੀ ਸਲਵਾਰ ਦੀ ਲੈਂਥ ਆ 35.5 ਇੰਚ ਸਲਵਾਰ ਦੀ ਲੈਂਥ ਆ, ਠੀਕ ਆ। ਤੇ ਇਹਦੀ ਜਿਹੜੀ ਮੋਹਰੀ ਆ ਆਪਾਂ 7 ਇੰਚ ਰੱਖਣੀ, ਕਿਉਂਕਿ ਆਪਾਂ ਸਟਰੇਟ ਸਲਵਾਰ ਬਣਾਉਣੀ ਆ। ਤੇ 5 ਇੰਚ ਦੀ ਆਪਾਂ ਬੈਲਟ ਪਾਵਾਂਗੇ, ਉਹ ਆਪਾਂ ਕਿਸ ਤਰ੍ਹਾਂ ਵਿੱਚ ਮਾਈਨਸ ਕਰਦੇ ਆ, ਚਲੋ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ, ਠੀਕ ਆ। ਆਪਾਂ ਚਲੋ ਸ਼ੁਰੂ ਕਰਦੇ ਹਾਂ ਵੀਡੀਓ। ਆ ਇਸ ਤਰੀਕੇ ਨਾਲ ਆਪਣੇ ਕੋਲ ਵਰਕ ਹੋਇਆ ਸਲਵਾਰ ਦੇ ਉੱਤੇ। ਆ ਦੇਖੋ ਇੱਕੇ ਸਾਈਡ ਤੇ ਆ, ਇੱਕੇ ਪੱਲੇ ਤੇ। ਤੇ ਇਹਨੂੰ ਆਪਾਂ ਵੈਸੇ ਜੇ ਦੂਸਰੀ ਸਲਵਾਰ ਸੈਮੀ ਬਣਾਉਣੀ ਹੋਵੇ ਤੇ ਉਹ ਬਿਲਕੁਲ ਸੌਖੇ ਜਿਹੇ ਤਰੀਕੇ ਨਾਲ ਬਣ ਜਾਂਦੀ ਹੈ ਕਿ ਉਹ ਕਿਸ ਤਰ੍ਹਾਂ। ਤੇ ਆਹ ਆਪਾਂ ਇਸ ਤਰੀਕੇ ਨਾਲ ਇਹਨੂੰ ਕਰਾਂਗੇ ਡਬਲ, ਤੇ ਇਸ ਤਰ੍ਹਾਂ ਜਾਂ ਪਹੁੰਚਾ, ਮੋਹਰੀ, ਪੱਟ ਜੋ ਵੀ ਤੁਸੀਂ ਬੋਲਦੇ ਉਹ ਆਪਾਂ ਇਸ ਤਰ੍ਹਾਂ ਇਹਦੀ ਲੈਂਥ ਜਿਹੜੀ ਆ ਉਹ ਅਲੱਗ ਕਰ ਲਾਂਗੇ। ਤੇ ਬਾਕੀ ਦੂਸਰਾ ਜਿਹੜਾ ਆਪਾਂ ਕੁੰਦੇ ਕਟਿੰਗ ਕਰ ਲਾਂਗੇ। ਪਰ ਇਹਨੂੰ ਆਪਾਂ ਬਣਾਉਣਾ ਸਟਰੇਟ, ਉਹ ਆਪਾਂ ਕਿਸ ਤਰੀਕੇ ਨਾਲ ਬਣਾਉਂਦੇ ਆ ਉਹ ਵੀ ਤੁਹਾਨੂੰ ਦੱਸਦੇ ਹਾਂ, ਠੀਕ ਆ। ਆ ਦੇਖੋ, ਇਹਨੂੰ ਆਪਾਂ ਕੀਤਾ ਡਬਲ ਫੋਲਡ, ਜਿਹੜੀ ਆਪਣੇ ਕੋਲ ਆ ਕਢਾਈ ਆ ਡਬਲ ਕਰਕੇ ਮੁੜ ਕੇ ਇਹਨੂੰ ਕਰ ਲੈਣਾ ਆਪਾਂ 4 ਫੋਲਡ, ਯਾਨੀ ਕਿ 4 ਤੇ ਆ। ਇਸ ਤਰੀਕੇ ਨਾਲ ਆਪਾਂ ਕਰ ਲੈਣੀ ਆ। ਬਿਲਕੁਲ ਇਹਨੂੰ ਬਰਾਬਰ ਰੱਖ ਲੈਣਾ ਜਿੱਥੇ ਆਪਣੀ ਆ ਕਢਾਈ ਦੀ ਆ ਦੇਖੋ ਇਸ ਤਰ੍ਹਾਂ ਪੂਰਾ ਆਉਂਦਾ ਪਿਆ ਇਸ ਤਰੀਕੇ ਨਾਲ। ਇਸ ਤਰ੍ਹਾਂ ਕਰਕੇ ਤੇ ਇਹਦੀ ਆਪਾਂ ਹੁਣ ਲਵਾਂਗੇ ਲੈਂਥ। ਲੈਂਥ ਕਿਹੜੇ ਤਰੀਕੇ ਨਾਲ ਲੈਣੀ ਹੈ ਇਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਆਹ ਦੇਖੋ, ਜਿਹੜੀ ਸਾਰੇ ਕਈ, ਸਾਰੇ ਨਹੀਂ ਚਲੋ ਕਈ ਜਾਣੇ ਗਲਤੀ ਕਰਦੇ ਆ, ਆਪਾਂ ਤੁਹਾਨੂੰ ਉਹ ਦੱਸਦੇ ਹਾਂ ਕਿ ਉਹ ਕੀ ਗਲਤੀ ਕਰਦੇ ਆ। ਆਹ ਜਿਹੜੀ ਕਢਾਈ ਬਿਲਕੁਲ ਬਰਾਬਰ ਇਹਨੂੰ ਇਸ ਤਰੀਕੇ ਨਾਲ ਆਪਸ ਵਿੱਚ ਚੌਵਾਂ ਸਾਈਡਾਂ ਵਾਲੀਆਂ ਇਹਨੂੰ ਇਹਦੇ ਨਾਲ ਮੈਚ ਕਰ ਲੈਣਾ। ਆਹ ਵੇਖੋ, ਇਹਨੂੰ ਇਹਦੇ ਨਾਲ ਇਸ ਤਰ੍ਹਾਂ ਬਿਲਕੁਲ ਇਹ ਬਰਾਬਰ ਜਿਹੜੀ ਆ ਆਉਣੀ ਚਾਹੀਦੀ, ਕਿਉਂਕਿ ਜਦੋਂ ਆਪਾਂ ਮੋਹਰੀ ਤਿਆਰ ਕਰੀਏ ਸਲਵਾਰ ਦੀ ਤੇ ਇਹ ਆਪਣੀ ਉੱਚੀ ਨੀਵੀਂ ਨਾ ਹੋ ਜੇ, ਠੀਕ ਆ। ਇਹਨੂੰ ਬਿਲਕੁਲ ਇਸ ਤਰ੍ਹਾਂ ਆ ਵੇਖੋ ਸਾਰੀ ਬਰਾਬਰ ਇੱਥੇ ਦੇਖਦੀ, ਇੱਥੇ ਕਢਾਈ ਆ ਵੇਖੋ, ਇਹ ਉੱਚਾ ਵਾ ਆ ਨੀਵਾਂ ਵਾ, ਬਿਲਕੁਲ ਚਾਰੇ ਤਹਿ ਜਿਹੜੀਆਂ ਬਰਾਬਰ ਆ ਤੇ ਇੱਧਰੋਂ ਵੀ ਸਾਰੀਆਂ ਇਹ ਬਰਾਬਰ ਹੋਣੀਆਂ ਚਾਹੀਦੀਆਂ, ਠੀਕ ਆ। ਉੱਚਾ ਨੀਵਾਂ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਠੀਕ ਆ। ਤੇ ਕੀ ਕਰਾਂਗੇ ਹੁਣ ਆਪਾਂ, ਜਿਵੇਂ ਜਿਹੜੀ ਇਹਦੀ ਮੋਹਰੀ ਆ, ਪੌਂਚੇ ਮੋਹਰੀ ਆ, ਉਹਨੂੰ ਆਪਾਂ ਰੱਖਣਾ 7 ਇੰਚ ਤਿਆਰ ਇਸ ਤਰੀਕੇ ਦੇ ਨਾਲ ਇੱਥੋਂ ਆਹ ਵਾਲੀ ਚੀਜ਼, ਕਿਉਂਕਿ ਜੇ ਇਹਨੂੰ ਆਪਾਂ ਇਹ ਇੱਥੋਂ ਕੁੰਦੇ ਅਟੈਚ ਕਰਨ ਵਾਸਤੇ ਵਿੱਚ ਮਾਰਜਨ ਰੱਖਾਂਗੇ ਤੇ ਆਪਣੀ ਜਿਹੜੀ ਕਢਾਈ ਹੈ ਸਾਰੀ ਖਰਾਬ ਹੋ ਜਾਊਗੀ, ਠੀਕ ਆ। ਤੇ ਨਾਲੇ ਆਹ ਵਾਲੀ ਜਿਹੜੀ ਚੀਜ਼ ਹੈ ਇਹਦੇ ਵਿੱਚ ਪਲੇਨ ਪਊਗੀ ਇੱਥੇ, ਉਹ ਬਿਲਕੁਲ ਚੰਗੀ ਨਹੀਂ ਲੱਗੂਗੀ। 7 ਇੰਚ ਆਪਾਂ ਮੋਹਰੀ ਤਿਆਰ ਰੱਖਣੀ ਆ। ਇਹ ਆਪਣੇ ਕੋਲ ਸਾਰੀ ਜਿਹੜੀ ਕਢਾਈ ਹੈ 8.5 ਇੰਚ ਆ, ਠੀਕ ਆ। ਆਪਾਂ 8.5 ਇੰਚ, ਕਿਉਂਕਿ ਆਪਣੇ ਕੋਲ ਵਿੱਚ ਮਾਰਜਨ ਵੀ ਆ ਗਿਆ ਦੇਖੋ ਹਨਾ। ਜਦੋਂ ਆਪਾਂ 7 ਇੰਚ ਦਾ ਪੌਂਚਾ ਇੱਥੋਂ ਤਿਆਰ ਰੱਖਣਾ, ਮੋਹਰੀ ਤਿਆਰ ਰੱਖਣੀ ਆ, ਇਹ 8.5 ਇੰਚ 1.5 ਇੰਚ ਦਾ ਆਪਣੇ ਕੋਲ ਮਾਰਜਨ ਆ ਗਿਆ। ਵੈਸੇ ਆਪਣੇ ਕੋਲ 1 ਇੰਚ ਹੀ ਕਾਫੀ ਆ, ਠੀਕ ਆ।
ਇਸ ਤਰੀਕੇ ਦੇ ਨਾਲ ਆਪਾਂ ਸਾਰਾ ਕਢਾਈ ਵਾਲਾ ਜਿਹੜਾ ਜਿੰਨਾ ਵਾ ਇਹ ਇਸ ਤਰੀਕੇ ਨਾਲ 8.5 8 ਇੰਚ ਤੇ ਨਿਸ਼ਾਨ ਲਾ ਕੇ ਤੇ ਇਹਦੀ ਆਪਾਂ ਕਟਿੰਗ ਕਰ ਲਾਂਗੇ। ਆਹ ਦੇਖੋ, ਜਿਵੇਂ ਆਹ ਸੈਂਟਰ 'ਚ ਫਲਾਵਰ ਆਉਂਦਾ ਪਿਆ, ਤੁਸੀਂ ਇਹ ਵੀ ਧਿਆਨ ਰੱਖਣਾ ਜੇ ਤੁਹਾਡੀ ਵੀ ਕਢਾਈ ਇਸ ਤਰ੍ਹਾਂ ਕੋਈ ਸੈਂਟਰ ਵਾਲੀ ਹੋਵੇ। ਚਲੋ ਹੁਣ ਇਹ ਤੇ ਸਿਰਫ ਇਕੱਲਾ ਇਦਾਂ ਇੱਥੇ ਹੀ ਆ, ਠੀਕ ਆ। ਤੇ ਜੇ ਤੁਹਾਡੇ ਕੋਲ ਜ਼ਿਆਦਾ ਕਢਾਈ ਵਾਲੀ ਹੋਵੇ, ਹੈਵੀ ਸਲਵਾਰ ਹੋਵੇ, ਤਾਂ ਤੁਸੀਂ ਉਹਨੂੰ ਕੀ ਕਰਨਾ, ਉਹਦੀ ਸੈਂਟਰ ਦੇ ਵਿੱਚ ਜਿਹੜੀ ਆ ਉਹ ਕਢਾਈ ਬਿਲਕੁਲ ਲੈ ਕੇ ਆਉਣੀ ਆ, ਠੀਕ ਆ। ਜਿਸ ਤਰ੍ਹਾਂ ਮੈਂ ਇਹਦੇ ਸਾਰੀ ਲਾਈਨ ਦਾ ਸੈਂਟਰ ਕੀਤਾ, ਤੁਸੀਂ ਵੀ ਇਸੇ ਤਰੀਕੇ ਦੇ ਨਾਲ ਆਪਣੀ ਜੋ ਵੀ ਤੁਹਾਡੇ ਤੇ, ਮੈਂ ਤੁਹਾਨੂੰ ਸਲਵਾਰ ਦਿਖਾ ਦਿੰਦੀ ਆਹ ਦੇਖੋ, ਠੀਕ ਆ। ਇਹਦੀ ਵੀ ਆਪਣੇ ਕੋਲ ਇਸ ਤਰੀਕੇ ਨਾਲ ਕਢਾਈ ਹੋਈ ਆ। ਆਹ ਦੇਖੋ, ਠੀਕ ਆ। ਆਹ ਵਾਲੀ ਆ ਇਸ ਤਰ੍ਹਾਂ ਇਹਦਾ ਸੈਂਟਰ ਆਇਆ। ਸੈਂਟਰ ਕੀ ਇਹਦਾ ਆਇਆ? ਆ ਵੇਖੋ, ਆਹ ਵਾਲਾ ਜਿਹੜਾ ਫਲਾਵਰ ਆ, ਠੀਕ ਆ, ਉਹਦਾ ਮੈਂ ਇਸ ਤਰ੍ਹਾਂ ਸੈਂਟਰ ਕਰ ਲਿਆ। ਫਿਰ ਤੇ ਇਹਨੂੰ ਇਹਦੇ ਨਾਲ ਆ ਵੇਖੋ, ਪੂਰੀ ਇੱਧਰੋਂ ਵੀ ਇੱਥੇ ਆਉਂਦਾ ਪਿਆ, ਇੱਧਰੋਂ ਵੀ ਇੱਥੇ ਆਉਂਦਾ ਪਿਆ, ਸਾਰੀ ਨੂੰ ਆਪਾਂ ਮੈਚ ਕਰ ਲਿਆ, ਠੀਕ ਆ, ਇਸ ਤਰੀਕੇ ਨਾਲ। ਤੇ ਕਈ ਭੈਣ ਭਰਾ ਕੀ ਕਰਦੇ ਕਿ ਇਹਨੂੰ ਉੱਪਰ ਇੱਥੇ ਰੱਖ ਕੇ ਤੇ ਆਹ ਵਾਲਾ ਫਲਾਵਰ ਜਿਹੜਾ ਇੱਥੇ ਚੱਲ ਜਾਂਦਾ, ਥੱਲੇ ਉਹ ਮੋਹਰੀ ਬਣਾ ਦਿੰਦੇ ਹਨਾ, ਤੇ ਉਹ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਹੁਣ ਦੇਖੋ ਆ ਤੁਸੀਂ ਕਿੰਨਾ ਵਧੀਆ ਲੱਗਦਾ ਪਿਆ ਹਨਾ, ਕਿ ਇਹ ਮਤਲਬ ਪਹੁੰਚਾ ਜਿਵੇਂ ਆਪਾਂ ਥੱਲੇ ਡਿਜ਼ਾਈਨ ਭਰਦੇ ਹਾਂ, ਪੌਂਚੇ ਦੇ ਸਕਰੋਲ ਕਰਦੇ ਹਾਂ, ਉਹ ਆਪਣੇ ਆਪ ਹੀ ਕਿੰਨਾ ਸੋਹਣਾ ਜਿਹੜਾ ਡਿਜ਼ਾਈਨ ਆ ਇਹ ਥੱਲੇ ਆ ਗਿਆ। ਇਹ ਜਿਹੜਾ ਸੀਗੀ ਕਢਾਈ, ਇਹ ਸਿਰਫ ਇੰਨੀ ਹੀ ਸੀ, ਕਿਉਂਕਿ ਵੀ ਮਤਲਬ ਜਾਂ ਆਪਣੀ ਬਾਂਹ 'ਤੇ ਲਿਆਓ ਤੇ ਜਾਂ ਮੋਹਰੀ 'ਤੇ ਲਿਆਓ, ਤੇ ਮੇਰੇ ਕਸਟਮਰ ਨੇ ਕਿਹਾ ਕਿ ਮੈਨੂੰ ਇਹ ਮੋਹਰੀ 'ਤੇ ਚਾਹੀਦੀ ਹੈ, ਠੀਕ ਹੈ। ਤੇ ਆਪਾਂ ਇਸ ਤਰੀਕੇ ਦੇ ਨਾਲ ਡਿਜ਼ਾਈਨ ਕੀਤੀ ਤੇ ਤੁਸੀਂ ਦੇਖੋ ਜਿਹੜੀ ਸਲਵਾਰ ਪਾਈ ਵੀ ਬਹੁਤ ਸੋਹਣੀ ਲੱਗਦੀ। ਜਦੋਂ ਉਹ ਜਿਹੜੀ ਪਲੇਨ ਸਲਵਾਰ ਥੱਲੇ ਆਪਾਂ ਮੋਹਰੀ ਬਣਾਉਂਦੇ ਹਾਂ, ਆਹ ਵਾਲੀ ਜਿਹੜੀ ਕਢਾਈ ਹੁੰਦੀ ਹੈ ਫਿਰ ਉਹਦੇ ਉੱਪਰ ਮਤਲਬ ਡਿੱਗਦੀ ਆ ਤੇ ਉਹ ਫਿਰ ਬਿਲਕੁਲ ਵੀ ਚੰਗੀ ਨਹੀਂ ਲੱਗਦੀ, ਠੀਕ ਆ। ਇਸ ਤਰੀਕੇ ਨਾਲ ਤੁਸੀਂ ਸੈਂਟਰ ਕਰ ਲੈਣਾ ਸਲਵਾਰ ਦਾ, ਠੀਕ ਆ, ਜਿਹੜੀ ਤੁਹਾਡੇ ਕੋਲ ਜੇ ਇਸ ਤਰ੍ਹਾਂ ਦੀ ਕਢਾਈ ਹੋਵੇ। ਤੇ ਹੁਣ ਮੇਰੇ ਕੋਲ ਇਸ ਤਰ੍ਹਾਂ ਦੀ ਆ, ਇਹ ਮੈਂ ਪਹਿਲਾਂ ਬਣਾਈ ਸਲਵਾਰ, ਠੀਕ ਆ। ਤੇ ਹੁਣ ਮੈਂ ਇਹਦੀ ਲਵਾਂਗੀ ਲੈਂਥ। ਇਹਦੀ ਮੈਂ ਜਿਹੜੀ ਲੈਂਥ ਲੈਣੀ ਉਹ 30.5 ਤੇ 1 ਇੰਚ ਵੱਧ, ਕਿਉਂਕਿ ਆਪਾਂ 5 ਇੰਚ ਜਿਹੜਾ ਵਾ ਉਹ ਇਸ ਤਰੀਕੇ ਨਾਲ ਬੈਲਟ ਦਾ ਕੱਢ ਲੈਣਾ ਵਾ, ਤੇ ਉਸ ਤੋਂ ਬਾਅਦ ਚ ਆਪਣੀ ਜਿੰਨੀ ਮਤਲਬ ਸਲਵਾਰ ਦੀ ਲੈਂਥ 'ਚ ਬਚਦੀ ਆ ਉਹਦੀ ਆਪਾਂ ਲੈਂਥ ਲੈਣੀ। ਤੇ ਇੱਥੋਂ ਆਪਾਂ ਇਹ ਅੱਧੇ ਇੰਚ ਦਾ ਮਾਰਜਨ ਲਵਾਂਗੇ, ਜਿਹੜਾ ਆਪਾਂ ਜਦੋਂ ਮੋਹਰੀ ਤਿਆਰ, ਮੈਂ ਬਿਲਕੁਲ ਇਸੇ ਤਰੀਕੇ ਨਾਲ ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਈ ਹੈ ਇਸੇ ਤਰੀਕੇ ਨਾਲ ਮੋਹਰੀ ਤਿਆਰ ਕਰਨੀ ਕਿ ਇੱਥੇ ਥੱਲੇ ਜਿਹੜੀ ਆ ਕੋਈ ਵੀ ਆਪਾਂ ਸਕਰੋਲ ਨਹੀਂ ਪਾਉਣਾ, ਇਹ ਬਿਲਕੁਲ ਥੱਲੇ ਆਵੇ, ਠੀਕ ਆ। ਇਹਦੇ ਵਿੱਚ ਮੋਹਰੀ ਤਿਆਰ ਨਹੀਂ ਕਰਨੀ, ਠੀਕ ਆ। ਮੈਂ 1 ਇੰਚ ਵੱਧ ਲੈਣਾ ਇੱਥੋਂ, ਕਿਉਂਕਿ ਜਦੋਂ ਮੈਂ ਮੋਹਰੀ ਤਿਆਰ ਕਰੂੰਗੀ ਤੇ ਜਿੰਨਾ ਵੀ ਹੈ ਹੋ ਸਕਦਾ ਹੇਠਾਂ ਵਾਲੀ ਜਿਹੜੀ ਕਢਾਈ ਆ ਉਹਦੇ ਵਿੱਚ ਉੱਚਾ ਨੀਵਾਂ ਨਾ ਹੋ ਜੇ, ਇਸ ਕਰਕੇ। ਤੇ ਬਾਅਦ ਵਿੱਚ ਮੇਰੀ ਕਟਿੰਗ ਜਿਹੜੀ ਉਹ ਕਰ ਲੂੰਗੀ, ਤੇ ਪਰ ਜੋ ਮੈਂ ਵਿੱਚ ਮਾਰਜਨ ਚ ਲਊਂਗੀ ਉਹ ਮੈਂ ਅੱਧੇ ਇੰਚ ਦਾ ਹੀ ਇੱਥੋਂ ਲਊਂਗੀ, ਠੀਕ ਹੈ। ਇੱਦਾਂ ਅੱਧੇ ਇੰਚ ਤੇ ਨਿਸ਼ਾਨ ਲਾ ਲੂੰਗੀ ਇਸ ਤਰ੍ਹਾਂ, ਅੱਧੇ ਇੰਚ ਦਾ ਹੀ ਆਪਾਂ ਉੱਪਰੋਂ ਮਾਰਜਨ ਲੈਣਾ ਵਾ, ਯਾਨੀ ਕਿ 30.5 ਆਪਾਂ ਤਿਆਰ ਰੱਖਣੀ ਆ। ਤੇ ਇੱਥੇ ਮੈਂ 31 ਇੰਚ ਤੇ ਨਿਸ਼ਾਨ ਲਾਉਂਗੀ ਕਿ ਅੱਧਾ ਇੰਚ ਆਪਣਾ ਆ ਗਿਆ ਹੇਠਾਂ, ਸੌਰੀ 31.5 ਦੀ, ਕਿਉਂਕਿ ਉਹ ਵਿੱਚ ਮੈਂ ਮਾਰਜਨ ਲੈ ਲਿਆ, ਉਹਨੂੰ ਵਿੱਚ ਹੀ ਐਡ ਕਰਕੇ 31.5 ਇੰਚ ਤੇ ਮੈਂ ਇੱਦਾਂ ਇੱਕ ਨਿਸ਼ਾਨ ਜਿਹੜਾ ਉਹ ਲਾ ਦੂੰਗੀ, ਠੀਕ ਆ। ਇਸੇ ਤਰੀਕੇ ਨਾਲ ਇੱਧਰ ਵੀ ਲਾ ਲੈਣਾ ਆਪਾਂ 31.5 ਇੰਚ।
ਇਸ ਤਰੀਕੇ ਨਾਲ, ਠੀਕ ਆ। ਆਹ ਆਪਣਾ ਨਿਸ਼ਾਨ ਲੱਗ ਗਿਆ। ਤੇ ਹੁਣ ਆਪਾਂ ਜਿੰਨਾ ਇੱਥੋਂ ਤਿਆਰ ਰੱਖਣਾ ਵਾ ਆਹ ਵਾਲੀ ਚੀਜ਼ 8.5 ਇੰਚ, ਤੇ ਇੱਥੇ ਵੀ ਆਪਾਂ 8.5 ਇੰਚ ਤੇ ਨਿਸ਼ਾਨ ਇਸ ਤਰੀਕੇ ਨਾਲ ਲਗਾ ਲੈਣਾ, ਠੀਕ ਆ। ਇਹਨੂੰ ਆਪਸ ਵਿੱਚ ਆਪਾਂ ਮੈਚ ਕਰ ਦੇਣਾ ਇਸ ਤਰ੍ਹਾਂ। ਇਸ ਤੋਂ ਬਾਅਦ 'ਚ ਇਹਨੂੰ ਸਟਰੇਟ ਕਿਵੇਂ ਬਣਾਉਣਾ ਵਾ ਗਾੜੀ ਆਪਾਂ ਤੁਹਾਨੂੰ ਉਹ ਦੱਸਦੇ ਹਾਂ, ਠੀਕ ਆ। ਇਹਦੀ ਆਪਾਂ ਹੁਣ ਕਰ ਲੈਣੀ ਕਟਿੰਗ। ਆਹ ਵਾਲਾ ਜਿਹੜਾ ਆਪਾਂ ਹੇਠਾਂ 1-1 ਇੰਚ ਵੱਧ ਰੱਖਿਆ, ਇਹਦੀ ਕਟਿੰਗ ਕਰਕੇ ਜਦੋਂ ਆਪਾਂ ਤੁਸੀਂ ਪੌਂਚੇ ਨੂੰ ਜੋੜਨਾ ਵਾ ਜਾਂ ਜਿਹੜਾ ਸਲਵਾਰ ਦੀ ਸਿਲਾਈ ਕਰਨੀ ਹੈ, ਉਦੋਂ ਤੁਸੀਂ ਸਿਰਫ ਜਿੰਨਾ ਆਹ ਵਾਲੀ ਚੀਜ਼ ਆ ਇੰਨਾ ਹੀ ਰੱਖਣਾ ਵਾ, ਠੀਕ ਆ। ਇਹ ਮੈਂ ਕਢਾਈ ਦਾ ਕਰਕੇ ਰੱਖਿਆ, ਇੱਕ ਵੇਲੇ ਆਪਣਾ 19 21 ਵਾਧਾ ਘਾਟਾ ਹੋਵੇ ਤਾਂ ਫਿਰ ਆਪਾਂ ਇਹਨੂੰ ਸਹੀ ਕਰ ਸਕਦੇ, ਕਿਉਂਕਿ ਇੱਥੋਂ ਹੇਠੋਂ ਖਿਸਕ ਵੀ ਸਕਦੀ ਆ। ਦੇਖੋ ਜਦ ਤੁਸੀਂ ਦੇਖਦੇ ਕਟਿੰਗ ਕੀਤੀ ਤੇ ਇਧਰੋਂ ਕਿੰਨਾ ਆ ਬਚ ਗਿਆ ਤੇ ਇਧਰੋਂ ਥੋੜਾ ਬਚਿਆ। ਇਹਨੂੰ ਆਪਾਂ ਇਸ ਤਰ੍ਹਾਂ ਸਹੀ ਕਰਾਂਗੇ। ਜੇ ਆਪਾਂ ਪਹਿਲੋਂ ਹੀ ਅੱਧੇ ਅੱਧੇ ਇੰਚ ਦਾ ਕੀਤਾ ਹੁੰਦਾ ਫਿਰ ਉਹ ਆਪਣਾ ਸਹੀ ਨਹੀਂ ਸੀ ਹੋਣਾ, ਠੀਕ ਆ। ਹੁਣ ਆਪਾਂ ਇਹਨੂੰ ਇੱਥੋਂ ਜਿੰਨੀ ਆਪਾਂ ਨੂੰ ਇੱਕੋ ਜਿਹੀ ਚਾਹੀਦੀ ਆਪਾਂ ਇਸ ਤਰੀਕੇ ਦੇ ਨਾਲ ਉਨੀ ਕਟਿੰਗ ਕਰ ਲਾਂਗੇ। ਤੇ ਅੱਧੇ ਇੰਚ ਦਾ ਇੱਦਾਂ ਸਟੋਨ ਵਾਲਾ ਹੋਵੇ ਤੇ ਤੁਸੀਂ ਅੱਧੇ ਇੰਚ ਤੋਂ ਮਾਰਜਨ ਘੱਟ ਨਹੀਂ ਲੈਣਾ, ਕਿਉਂਕਿ ਜਦੋਂ ਉਹਨੂੰ ਆਪਾਂ ਸਿਲਾਈ ਕਰਾਂਗੇ ਨਾ ਫਿਰ ਇਹ ਆਪਣਾ ਥੋੜਾ ਟੁੱਟਣਗੇ ਸਟੋਨ, ਠੀਕ ਆ। ਇਸ ਕਰਕੇ ਆਪਾਂ ਨੂੰ ਇੱਕ ਇੱਕ ਪੈਰ ਦਾ ਇੱਥੇ ਮਾਰਜਨ ਜਿਹੜਾ ਉਹ ਲੈਣਾ ਵਾ, ਠੀਕ ਆ। ਇਸ ਤਰੀਕੇ ਨਾਲ ਆਪਣੇ ਇਹ ਇੱਕ ਚੀਜ਼ ਇਹ ਕੱਟੀ ਗਈ ਆਪਣੀ। ਹੁਣ ਗਾੜੀ ਆਪਾਂ ਕੀ ਕਰਨਾ ਉਹ ਦੱਸਦੇ ਤੁਹਾਨੂੰ। ਆਹ ਦੇਖੋ, ਹੁਣ ਗਾੜੀ ਆਪਣੇ ਕੋਲ ਇਹ ਕੱਪੜਾ ਵਾ, ਠੀਕ ਆ। ਤੇ ਕੱਪੜੇ ਦਾ ਤੁਸੀਂ ਪਹਿਲਾਂ ਹੀ ਹਿਸਾਬ ਲਾ ਲੈਣਾ ਕਿ ਆਪਣੀ ਜਿੰਨੀ ਵੀ ਸਲਵਾਰ ਦੀ ਲੈਂਥ ਉਹਦੀਆਂ ਤਿੰਨ ਤਹਿਆਂ ਇਸ ਤਰੀਕੇ ਦੇ ਨਾਲ ਬਣਦੀਆਂ ਹੋਣ, ਤਿੰਨ ਲੈਂਥਾਂ ਤਿਆਰ ਹੁੰਦੀਆਂ। ਜਿਵੇਂ ਆਪਾਂ 31 ਇੰਚ 31.5 ਇੰਚ ਲੈਂਥ ਲਈ ਆ ਤੇ ਇਸ ਤਰੀਕੇ ਨਾਲ ਤੁਸੀਂ ਨਾਪ ਲੈਣਾ ਕਿ ਆਪਣੇ ਕੋਲ ਇਹ ਤਿੰਨ ਕਿਸੇ ਵੇਲੇ, ਕਿਉਂਕਿ ਸਲਵਾਰ ਦਾ ਕੱਪੜਾ 2.25 ਮੀਟਰ ਹੁੰਦਾ ਜਾਂ ਘੱਟ ਹੁੰਦਾ ਤੇ ਆਪਣੇ ਕੋਲ ਜਿਹੜਾ ਨਾਪ ਆ ਉਹ ਜ਼ਿਆਦਾ ਵੱਡਾ ਹੁੰਦਾ ਵਾ। ਤੇ ਇਸ ਤਰ੍ਹਾਂ ਤੁਸੀਂ ਪਹਿਲੋਂ ਹੀ ਨਾਪ ਕਰ ਲੈਣਾ ਕਿ ਇੱਕ ਲੈਂਥ ਆਪਾਂ ਉਹ ਲਾ ਲਈਏ ਸਲਵਾਰ ਦੀ ਤੇ ਦੋ ਲੈਂਥਾਂ ਇਸ ਤਰੀਕੇ ਦੇ ਨਾਲ ਆਪਣੇ ਕੋਲ ਹੋਰ, ਠੀਕ ਆ। ਤੁਸੀਂ ਕੀ ਕਰਨਾ, ਸਲਵਾਰ ਦੀ ਕਟਿੰਗ ਕਰਨ ਤੋਂ ਪਹਿਲਾਂ ਤੁਸੀਂ ਤਿੰਨ ਤਹਿਆਂ ਜਿਹੜੀਆਂ ਤਿੰਨ ਆਹ ਵਾਲੀਆਂ ਜਿਹੜੀਆਂ ਆਪਣਾ ਲੈਂਥਾਂ ਲੈਣੀਆਂ ਤਿੰਨ, ਇਹ ਤੁਸੀਂ ਨਾਪ ਕਰ ਲੈਣੀਆਂ ਕਿ ਆਪਣਾ ਇੱਕ ਲੈਂਥ ਆਹ ਹੋ ਗਈ ਤੇ ਚੌੜਾ ਕੀਤਿਆਂ ਕੱਪੜਾ ਵੇਖੋ ਚਾਰ ਤਹਿਆਂ ਵਾ ਕਿ ਇੰਨੀਆਂ ਇੰਨੀਆਂ ਆਪਣੇ ਕੋਲ ਚਾਰੇ ਲੈਂਥਾਂ ਜਿਹੜੀਆਂ ਉਹ ਬਚ ਜਾਂਦੀਆਂ ਵਾ। 2.5 ਮੀਟਰ ਆ, 3 ਮੀਟਰ ਆ ਕੱਪੜਾ ਜਿੰਨਾ ਤੁਹਾਡੇ ਕੋਲ ਹੋਵੇ ਤੁਸੀਂ ਉਹਦਾ ਇਹ ਪਹਿਲੋਂ ਹਿਸਾਬ ਲਾਉਣਾ, ਫਿਰ ਸਲਵਾਰ ਦੀ ਇਸ ਤਰੀਕੇ ਦੇ ਨਾਲ ਤੁਸੀਂ ਕਟਿੰਗ ਜਿਹੜੀ ਆ ਉਹ ਕਰਨੀ ਹੈ, ਕਿਉਂਕਿ ਇਹ ਨਾ ਹੋਵੇ ਤੁਹਾਡਾ ਕੱਪੜਾ ਇਹ ਘੱਟ ਜੇ ਤੇ ਤੁਹਾਡੀ ਸਲਵਾਰ ਜਿਹੜੀ ਆ ਉਹ ਖਰਾਬ ਹੋ ਜੇ, ਬਣ ਤੇ ਤੁਸੀਂ ਕਹੋ ਦੀਦੀ ਨੇ ਇਸ ਤਰ੍ਹਾਂ ਦੱਸਿਆ ਸੀ ਸਾਡੀ ਸਲਵਾਰ ਗਲਤ ਹੋ ਗਈ, ਠੀਕ ਆ। ਇਸ ਤਰੀਕੇ ਨਾਲ ਹੁਣ ਆਪਾਂ ਇਹਨੂੰ ਵੀ ਫੋਰ ਫੋਲਡ ਕਰ ਲਿਆ ਜਿਹੜੀ ਆਪਾਂ ਲੈਂਥ ਲਾਈ ਆ।
ਤੇ ਇਹਨਾਂ ਨੂੰ ਵੀ ਆਪਾਂ ਆਹ ਦੇਖੋ ਫੋਰ ਫੋਲਡ ਕਰ ਲਿਆ ਕੱਪੜੇ ਨੂੰ, ਇਸ ਤਰੀਕੇ ਦੇ ਨਾਲ ਆਪਾਂ ਕਰ ਲਿਆ ਫੋਰ ਫੋਲਡ। ਇੱਧਰ ਦੇਖੋ, ਆਹ ਵਾਲਾ ਕੰਨੀਆਂ ਵਾਲੀ ਸਾਈਡ ਨੂੰ ਦੂਰਾ ਕਰਕੇ ਤੇ ਇਹਨੂੰ ਇਸ ਤਰ੍ਹਾਂ ਚੌੜਾ ਕਰ ਲਿਆ। ਤੇ ਆਹ ਦੇਖੋ, ਇੰਨਾ ਜਿਹੜਾ ਆਪਣਾ ਇਹ ਬਾਰ ਹੁੰਦਾ, ਜਿਵੇਂ ਆਪਾਂ ਸਟਰੇਟ ਸਲਵਾਰ ਬਣਾਉਂਦੇ ਤਾਂ ਉਹਨੂੰ ਆਪਾਂ ਐਸੇ ਤਰੀਕੇ ਨਾਲ ਵਿਛਾ ਕੇ ਹਨਾ ਫੋਰ ਫੋਲਡ ਨੂੰ ਹੀ, ਤੇ ਇਹਦੀ ਆਪਾਂ ਇੱਥੋਂ ਕਟਿੰਗ ਜਿਹੜੀ ਆ ਉਹ ਕਰ ਦਿੰਦੇ ਆ। ਆਹ ਵਾਲਾ ਜਿਹੜਾ ਖੁੱਲੇ ਵਾਲਾ ਪਾਸਾ, ਇਹ ਆਪਾਂ ਇੱਧਰਲੀ ਸਾਈਡ ਨੂੰ ਰੱਖਣਾ, ਕਿਉਂਕਿ ਇੱਧਰ ਆਪਣਾ ਬਚਨ ਕੱਪੜਾ ਜਿਹੜਾ ਬਚਣਾ ਵਾ, ਫਿਰ ਉਹ ਆਪਣਾ ਸਾਂਝਾ ਬਚੂਗਾ ਕਿ ਤਾਂ ਜੋ ਆਪਣੇ ਫਿਰ ਵੀ ਕੰਮ ਆ ਜਾਊਗਾ। ਜੇ ਤੁਹਾਡੀ ਮੈਂ ਘੱਟ ਵਾ ਕੱਪੜਾ, ਬੈਲਟ ਨਹੀਂ ਲੱਥਦੀ ਉੱਪਰੋਂ, ਜਿਵੇਂ ਮੇਰੀ ਤੇ ਇੱਥੇ ਆਰਾਮ ਨਾਲ ਲੱਥ ਜੇਗੀ, ਤੇ ਫਿਰ ਤੁਸੀਂ ਆਹ ਵਾਲਾ ਜਿਹੜਾ ਕੱਪੜਾ ਬਚੂਗਾ ਉਹਦੀ ਤੁਸੀਂ ਬੈਲਟ ਜਿਹੜੀ ਆ ਉਹ ਪਾ ਸਕਦੇ ਜੀ। ਹੁਣ ਆਪਾਂ ਇਹਨੂੰ ਕਰ ਲਿਆ ਫੋਰ, ਬਿਲਕੁਲ ਵਧੀਆ ਤਰੀਕੇ ਨਾਲ ਤੁਸੀਂ ਇਹਨੂੰ ਪ੍ਰੋਪਰ ਵਿਛਾ ਲੈਣਾ ਵਾ। ਇਹਨੂੰ ਵੀ ਵਿਛਾ ਲੈਣਾ ਆਪਾਂ ਇੱਕ ਵਾਰੀ ਸੈਟਿੰਗ ਕਰਕੇ ਇਸ ਤਰ੍ਹਾਂ। ਆਹ ਫੋਰ ਚਾਰੇ ਤਹਿਆਂ ਨੂੰ ਇਸੇ ਤਰੀਕੇ ਨਾਲ ਆਪਾਂ ਫੜ ਲੈਣਾ ਤੇ ਇਸ ਤਰੀਕੇ ਨਾਲ ਇਹਨੂੰ ਆਪਾਂ ਇਹਦੀ ਆਪਾਂ ਇਹ ਲਾਈਨਿੰਗ ਵੀ ਕੱਟਣੀ ਹੈ, ਲਾਈਨਿੰਗ ਵਾਲੀ ਸਲਵਾਰ ਹੈ ਆਪਣੀ, ਇਸ ਤਰੀਕੇ ਨਾਲ, ਠੀਕ ਆ। ਆਹ ਦੇਖੋ, ਇਹ ਬਰਾਬਰ ਹੋ ਗਿਆ। ਹੁਣ ਆਪਾਂ ਇਹਨੂੰ ਇਹਦੇ ਨਾਲ ਇਸੇ ਤਰੀਕੇ ਨਾਲ ਬਰਾਬਰ ਵਿਛਾ ਲੈਣਾ ਤੇ ਇਹਨੂੰ ਇਸ ਤਰੀਕੇ ਨਾਲ ਅੱਧਾ ਅੱਧਾ ਇੰਚ ਉੱਪਰ ਰੱਖ ਕੇ ਤੁਸੀਂ, ਜੇ ਤੁਸੀਂ ਨਵੇਂ ਜੇ ਤਾਂ ਫਿਰ ਤੁਸੀਂ ਇਦਾਂ ਹੀ ਕਰਿਓ, ਅੱਧਾ ਅੱਧਾ ਇੰਚ ਜਿਹੜਾ ਵਾ ਇਹਦੇ ਉੱਪਰ ਚੜਾ ਕੇ ਕਰ ਦਿਓ, ਠੀਕ ਆ। ਤਾਂ ਸਾਰਾ ਇਹਨੂੰ ਬਰਾਬਰ ਕਰਕੇ ਇਸ ਤਰ੍ਹਾਂ ਉੱਪਰ ਥੋੜ੍ਹਾ ਥੋੜ੍ਹਾ ਚੜਾ ਕੇ ਅੱਧਾ ਅੱਧਾ ਇੰਚ ਕਿ ਜਿੰਨੀ ਆਪਾਂ ਸਿਲਾਈ ਦੇ ਵਿੱਚ ਇੱਥੋਂ ਦੇਣਾ ਵਾ, ਤੇ ਇਸ ਤਰ੍ਹਾਂ ਇਹਨੂੰ ਬਰਾਬਰ ਕਰਕੇ ਸਾਰਿਆਂ ਨੂੰ ਵਿਛਾ ਲਿਆ। ਜੇ ਨਾ ਵੀ ਤੁਸੀਂ ਇੱਦਾਂ ਉੱਪਰ ਰੱਖ ਕੇ ਕਰੋਗੇ ਤਾਂ ਤਾਂ ਵੀ ਕੋਈ ਚੱਕਰ ਨਹੀਂ, ਜਦੋਂ ਆਪਾਂ ਸਿਲਾਈ ਕਰਾਂਗੇ ਆਪਣੇ ਆਪ ਹੀ ਸੈੱਟ ਜਿਹੜਾ ਇਹ ਹੋ ਜਾਂਦਾ ਵਾ, ਠੀਕ ਆ। ਉਸ ਤਰ੍ਹਾਂ ਬਰਾਬਰ ਹੀ ਰੱਖ ਕੇ ਤੁਸੀਂ ਕਰ ਸਕਦੇ ਜੀ। ਹੁਣ ਆਪਾਂ ਸਟਰੇਟ ਸਲਵਾਰ ਬਣਾਉਣ ਵਾਸਤੇ ਕੀ ਕਰਨਾ, ਜਿਸ ਤਰ੍ਹਾਂ ਸਟਰੇਟ ਸਲਵਾਰ ਬਣਾਈਏ, ਜਿਸ ਤਰ੍ਹਾਂ ਆਪਣਾ ਇਸ ਕੱਪੜੇ ਦਾ ਬਾਰ ਆਪਾਂ ਤੁਹਾਨੂੰ ਇਹ ਮਿਣ ਕੇ ਦੱਸ ਦਿੰਦੇ ਹਾਂ ਕਿ ਇਹਦਾ ਕਿੰਨਾ ਬਾਰ ਆ। ਆਮ 21 22 ਬਾਰ ਹੁੰਦਾ। ਆਹ ਦੇਖੋ ਹਨਾ, ਇਹਦਾ ਵੀ 22 ਇੰਚ ਆਇਆ। ਜਿਹਦਾ ਨਾਰਮਲ ਸਾਈਜ਼ ਹੋਵੇ ਬਿਲਕੁਲ ਵਧੀਆ ਤਰੀਕੇ ਦੇ ਨਾਲ ਸਟਰੇਟ ਸਲਵਾਰ ਇੰਨੇ ਬਾਰ ਵਾਲੇ ਕੱਪੜੇ ਦੇ ਵਿੱਚ ਬਣ ਜਾਂਦੀ। ਜਿਹਨੂੰ ਆਪਾਂ ਸਿੰਗਲ ਜਿੱਦਾਂ ਕਰਾਂਗੇ ਤੇ 44 ਇੰਚ ਬਾਰੇ ਦਾ ਜਿਹੜਾ ਉਹ ਬਣ ਜਾਂਦਾ। ਜੇ ਇਹਨੂੰ ਆਪਾਂ ਸਿੰਗਲ ਕਰਾਂਗੇ ਤੇ ਆਪਣਾ 44 ਇੰਚ ਜਿਹੜਾ ਵਾ ਬਾਰ ਆ ਇਹ ਬਣ ਜਾਂਦਾ। ਆਮ ਜਿਹੜੀ ਸਲਵਾਰ ਆਪਣੀ ਬਿਲਕੁਲ ਵਧੀਆ ਇੰਨੇ ਬਾਰ ਦੇ ਵਿੱਚ ਨਾਰਮਲ ਸਾਈਜ਼ ਦੀ ਬਣ ਜਾਂਦੀ ਹੈ। ਹੁਣ ਮੈਂ ਵੀ ਇੱਥੇ ਕੀ ਕਰਾਂਗੀ, ਆਹ ਵੇਖੋ, ਇਸੇ ਹਿਸਾਬ ਨਾਲ ਇਹਨੂੰ 22 ਇੰਚ ਤੇ ਇੱਥੋਂ ਆਪਾਂ ਨਿਸ਼ਾਨ ਇੱਕ ਲਾ ਲਾਂਗੇ ਕਿ ਆਪਾਂ ਨੂੰ 22 ਇੰਚ ਜਿਹੜੀ ਆ ਸਟਰੇਟ ਸਲਵਾਰ ਵਾਸਤੇ ਕੱਪੜਾ ਜਿਹੜਾ ਉਹ ਚਾਹੀਦਾ ਵਾ, ਠੀਕ ਆ। ਆਹ ਦੇਖੋ, 22 ਇੰਚ ਹੋ ਗਿਆ ਨਾ। ਆਹ ਇਸੇ ਤਰੀਕੇ ਨਾਲ ਆਪਾਂ ਸਾਰੇ 22 22 ਇੰਚ ਦੇ ਨਿਸ਼ਾਨ ਲਾ ਲੈਣੇ। ਆਹ ਦੇਖੋ, ਜੇ ਤੁਸੀਂ ਇੰਨੇ ਲੰਬੇ ਨਹੀਂ ਲਾਉਣੇ, ਤੁਸੀਂ ਆਪਾਂ ਇੱਕ ਵਾਰੀ ਇੱਥੋਂ 22 ਇੰਚ ਦਾ ਨਾਪ ਕਰ ਲੈਣਾ ਇਸ ਤਰ੍ਹਾਂ। ਆਹ ਵੇਖੋ, 22 ਇੰਚ ਦਾ ਨਾਪ ਕਰ ਲਿਆ ਤੇ ਬਾਅਦ ਵਿੱਚ ਤੁਸੀਂ ਆਹ ਵਾਲਾ ਜਿਹੜਾ ਚੀਜ਼ ਰੱਖੀ ਆ ਚਾਰ ਤਹਿਆਂ ਕਰਕੇ, ਇਹ 14 ਇੰਚ ਹੁੰਦੀ ਪਈ ਆ। ਇਦਾਂ 14 14 ਇੰਚ ਤੇ ਤੁਸੀਂ ਸਾਰੇ ਨਿਸ਼ਾਨ ਜਿਹੜੇ ਆ ਉਹ ਲਾ ਲੈਣੇ। ਤੇ ਸੌਖਾ ਤੇ ਇਹੀ ਆ, ਤੁਸੀਂ ਇਦਾਂ ਹੀ 22 22 ਇੰਚ ਤੇ ਸਾਰੇ ਨਿਸ਼ਾਨ ਲਾ ਲਓ ਇਸ ਤਰ੍ਹਾਂ। ਫਿਰ ਇਹਨਾਂ ਸਾਰੇ ਨਿਸ਼ਾਨਾਂ ਨੂੰ ਆਪਸ ਵਿੱਚ ਮੈਚ ਕਰ ਦਿਓ।
ਵੀਡੀਓ ਥੋੜੀ ਲੰਬੀ ਹੋ ਜਾਊਗੀ, ਪਰ ਤੁਹਾਨੂੰ ਸਮਝ ਬਿਲਕੁਲ ਵਧੀਆ ਤਰੀਕੇ ਦੇ ਨਾਲ ਜਿਹੜੀ ਉਹ ਆਊਗੀ, ਠੀਕ ਆ। ਇਸ ਤਰ੍ਹਾਂ ਆਪਸ ਵਿੱਚ ਸਾਰੇ ਨਿਸ਼ਾਨਾਂ ਨੂੰ ਤੁਸੀਂ ਮੈਚ ਕਰ ਦੇਣਾ। ਹੁਣ ਆ ਉੱਪਰੋਂ ਕਿਸ ਤਰ੍ਹਾਂ ਆਪਾਂ ਰੱਖਣਾ ਆ, ਦੇਖੋ ਜਿੱਦਾਂ ਇੱਥੋਂ ਆਪਣੀ ਜਿਹੜੀ ਲੈਂਥ ਹੁੰਦੀ ਪਈ 32 ਇੰਚ, ਤੇ 32 ਹੀ ਆਪਾਂ ਇੱਥੋਂ ਰੱਖਣੀ। ਇਸ ਤਰ੍ਹਾਂ ਇਹਨੂੰ ਵੀ ਆਪਾਂ ਜਿਹੜਾ ਉਹ ਬਰਾਬਰ ਕਰ ਲੈਣਾ ਇਸ ਤਰੀਕੇ ਨਾਲ, ਠੀਕ ਆ। ਇੱਥੋਂ ਵੀ ਜਿਹੜਾ ਪ੍ਰੋਪਰ ਆਪਣਾ ਬਰਾਬਰ ਹੋਣਾ ਚਾਹੀਦਾ ਇਸ ਤਰ੍ਹਾਂ। ਇੰਚੀ ਟੇਪ ਰੱਖ ਕੇ ਜਾਂ ਸਕੇਲ ਹੈਗਾ ਤੁਹਾਡੇ ਕੋਲ, ਸਕੇਲ ਨਾਲ ਵੀ ਕਰ ਸਕਦੇ ਜੇ। ਵੈਸੇ ਮੇਰੇ ਕੋਲ ਸਕੇਲ ਹੈਗਾ, ਮੈਂ ਜ਼ਿਆਦਾ ਵਰਤਦੀ ਨਹੀਂ, ਮੈਂ ਇਸ ਤਰ੍ਹਾਂ ਇੰਚੀ ਟੇਪ ਨਾਲ ਹੀ ਕਰ ਲੈਂਦੀ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਜਿੰਨਾ ਪੌਂਚਾ ਰੱਖਣਾ, ਦੇਖੋ ਇੱਥੋਂ ਮੋਹਰੀ ਰੱਖਣੀ ਆ 7 ਇੰਚ ਆਪਾਂ ਤਿਆਰ ਰੱਖਣੀ ਆ, 1 ਇੰਚ ਆਪਾਂ ਮਾਰਜਨ ਲਵਾਂਗੇ। ਆ ਦੇਖੋ 8 ਇੰਚ, 8 ਇੰਚ ਤੇ ਨਿਸ਼ਾਨ ਲਾ ਲਾਂਗੇ। ਤੇ ਇੱਥੋਂ ਆਪਣਾ ਜਿਹੜਾ ਆਸਣ ਰੱਖਣਾ ਉਹ ਆਪਾਂ 9 ਇੰਚ ਰੱਖਾਂਗੇ, ਠੀਕ ਹੈ, ਕਿਉਂਕਿ ਜਿਨ੍ਹਾਂ ਦੇ ਮਤਲਬ ਇਹ ਹੈਗਾ ਵਾ ਬਿਲਕੁਲ, ਵੈਸੇ ਮੈਂ 10 ਇੰਚ ਰੱਖਦੀ ਹੁੰਦੀ ਆ ਕੋਈ ਵੀ ਆਪਣੇ ਕੋਲ ਸਾਈਜ਼ ਹੋਵੇ, ਪਰ ਇਹ ਬਿਲਕੁਲ ਨੋਰਮਲ ਜਿਹਾ ਸਾਈਜ਼ ਆਪਣੇ ਕੋਲ, ਤੇ ਇਹਦਾ ਆਪਾਂ 9.5 ਇੰਚ ਰੱਖੂੰਗੀ ਮੈਂ। ਤੁਸੀਂ ਵੈਸੇ 10 ਰੱਖੋ, ਕਦੀ ਵੀ ਕਿਸੇ ਦੀ ਕੋਈ ਜਿਹੜੀ ਉਹ ਮੁਸ਼ਕਲ ਆਪਾਂ ਨੂੰ ਨਹੀਂ ਆਉਂਦੀ। ਮੈਂ 9.5 ਇੰਚ ਰੱਖਿਆ, ਇਹ ਜਦੋਂ ਤਿਆਰ ਹੋਊ 8.5 ਰਹਿ ਜਾਊਗਾ ਤੇ 5 ਇੰਚ ਦੀ ਆਪਣੀ ਉੱਪਰੋਂ ਬੈਲਟ ਵਾਲਾ ਆ ਜਾਊਗਾ ਵਿੱਚ, ਤੇ ਇਸ ਤਰੀਕੇ ਨਾਲ ਇਹਨੂੰ ਮੈਚ ਕਰ ਦੇਣਾ ਆਪਾਂ, ਠੀਕ ਹੈ। ਇਸ ਤਰ੍ਹਾਂ ਇਹ ਲਾਈਨਿੰਗ ਵਾਲੀ ਸਲਵਾਰ ਆ, ਇਹ ਆਪਾਂ ਆਹ ਦੇਖੋ, ਠੀਕ ਆ। ਇਸ ਤਰੀਕੇ ਨਾਲ ਸਾਰੇ ਆਪਾਂ ਇਹ ਨਿਸ਼ਾਨ ਜਿਹੜੇ ਆਏ ਇਹ ਲਾ ਲੈਣੇ ਆ ਇੱਦਾਂ, ਠੀਕ ਆ। ਤੇ ਇਹਨਾਂ ਦੀ ਆਪਾਂ ਕਰ ਦੇਣੀ ਆ ਕਟਿੰਗ, ਠੀਕ ਆ। ਤੇ ਇਹ ਬਿਲਕੁਲ ਵਧੀਆ ਜਿਹੜੀ ਸਲਵਾਰ ਆ, ਆਹ ਦੇਖੋ ਫੁੱਲ ਸਟਰੇਟ ਸਲਵਾਰ ਹੈ ਆਪਣੀ ਕਢਾਈ ਵਾਲੀ, ਕਿਉਂਕਿ ਇਹਦੇ ਜਿਹੜੀ ਪਹੁੰਚੇ ਤੇ ਕਢਾਈ ਹੁੰਦੀ ਹੈ ਸਟਰੇਟ ਸਲਵਾਰ ਦੀ, ਉਹ ਹੋਰ ਤਰੀਕੇ ਨਾਲ ਹੁੰਦੀ ਹੈ, ਪਰ ਉਹਨਾਂ ਨੇ ਆਪਾਂ ਨੂੰ ਕਿਹਾ ਕਿ ਭਾਵੇਂ ਸਲਵਾਰ ਇਸ ਤਰੀਕੇ ਨਾਲ ਹੀ ਬਣੀ ਹੈ ਤੇ ਪਰ ਆਪਾਂ ਨੂੰ ਸਟਰੇਟ ਚਾਹੀਦੀ ਹੈ। ਹੁਣ ਆਪਾਂ ਬਿਲਕੁਲ ਸਟਰੇਟ ਸਲਵਾਰ ਦੀ ਆ ਜਿਹੜੀ ਕਟਿੰਗ ਇਹ ਆਪਣੀ ਹੋ ਜਾਊਗੀ, ਠੀਕ ਆ। ਤੇ ਇਹਦੇ ਵਿੱਚੋਂ ਸਾਰਿਆਂ ਤੋਂ ਮੇਨ ਗੱਲ ਜਿਹੜੀ ਸਟਰੇਟ ਸਲਵਾਰ ਵਿੱਚ ਹੁੰਦੀ, ਤੁਸੀਂ ਆਹ ਡਾਊਨ ਜ਼ਰੂਰ ਕਰਿਆ ਕਰੋ। 1.5 ਇੰਚ ਦਾ ਮੈਂ ਇੱਥੇ ਡਾਊਨ ਕਰੂੰਗੀ, ਠੀਕ ਆ। ਤੇ ਕਰਨਾ ਕਿੱਥੋਂ ਤੱਕ ਆ, ਜਿੰਨੀ ਆਪਾਂ ਮੋਹਰੀ ਆਪਣੀ ਤਿਆਰ ਰੱਖਣੀ, 7 ਇੰਚ ਆਪਾਂ ਮੋਹਰੀ ਤਿਆਰ ਰੱਖਣੀ ਆ ਤੇ 6.5 ਇੰਚ ਤੱਕ ਤੁਸੀਂ ਡਾਊਨ ਕਰਨਾ, ਕਿਉਂਕਿ ਜਿਹੜਾ ਅੱਧਾ ਇੰਚ ਉਹ ਆਪਣਾ ਇੱਥੋਂ ਸਿਲਾਈ ਦੇ ਵਿੱਚ ਆਊਗਾ, ਠੀਕ ਆ। ਜਿੰਨਾ ਵੀ ਤੁਸੀਂ ਮੋਹਰੀ ਤਿਆਰ ਰੱਖਣੀ ਆ ਉਹਦੇ ਵਿੱਚੋਂ ਅੱਧਾ ਇੰਚ ਘਟਾ ਕੇ ਤੇ ਇਸ ਤਰੀਕੇ ਦੇ ਨਾਲ ਇੱਥੇ ਸ਼ੇਪ ਜਿਹੜੀ ਆ ਤੁਸੀਂ ਬਣਾ ਦੇਣੀ ਇਸ ਤਰ੍ਹਾਂ, ਠੀਕ ਆ। ਆਹ ਵਾਲੀ ਤੁਸੀਂ ਇਸ ਤਰੀਕੇ ਦੇ ਨਾਲ ਜਿਹੜੀ ਇਹ ਕਾਟ ਪਾ ਦੇਣੀ ਤੇ ਬਿਲਕੁਲ ਵਧੀਆ ਤੁਹਾਡੀ ਖੜੀ ਸਲਵਾਰ ਬਣੂਗੀ, ਠੀਕ ਆ। ਤੇ ਜੇ ਤੁਹਾਡੇ ਕੋਲ ਸ਼ੇਪਰ ਹੈਗਾ ਤਾਂ ਤੁਸੀਂ ਆਹ ਵਾਲੀ ਜਿਹੜੀ ਕਟਿੰਗ ਆ ਉਹ ਸ਼ੇਪਰ ਦੇ ਨਾਲ ਵੀ ਕਰ ਸਕਦੇ ਜੀ। ਇਸ ਤਰੀਕੇ ਨਾਲ ਸ਼ੇਪਰ ਨੂੰ ਰੱਖੋ ਇੱਥੋਂ ਤੇ ਇਸ ਤਰੀਕੇ ਦੇ ਨਾਲ, ਹਾਂ ਦੇਖੋ ਫਿਰ ਇੰਨਾ ਇੰਨਾ ਜਿਹੜਾ ਇਹ ਕੱਪੜਾ ਹੋਰ ਆਪਣਾ ਘੱਟ ਜਾਂਦਾ ਇਸ ਤਰ੍ਹਾਂ, ਤੇ ਜੇ ਨਹੀਂ ਵੀ ਹੈਗਾ ਇਹ ਸ਼ੇਪਰ ਤੁਹਾਡੇ ਕੋਲ ਤੇ ਫਿਰ ਵੀ ਕੋਈ ਗੱਲ ਨਹੀਂ, ਤੁਸੀਂ ਇਸ ਤਰ੍ਹਾਂ ਵੀ ਸਲਵਾਰ ਦੀ ਕਟਿੰਗ ਜਿਹੜੀ ਆ ਉਹ ਕਰ ਸਕਦੇ ਜੇ। ਜੇ ਨਹੀਂ ਸ਼ੇਪਰ ਹੈਗਾ ਫਿਰ ਤੁਸੀਂ ਆਹ ਦੇਖੋ, 1-1 ਇੰਚ ਦਾ ਮਤਲਬ ਇਹ ਵਿੱਚ ਆਪਣੇ ਕੋਲ ਆ ਜਾਂਦਾ। ਆਹ ਦੇਖੋ, 1 ਇੰਚ, 1 ਇੰਚ, 1 ਇੰਚ, ਇੰਨੇ ਕੁ ਥਾਂ 'ਚ 1-1 ਇੰਚ ਦਾ ਆਉਂਦਾ। ਤੇ ਮੁੜ ਕੇ 1-1 ਇੰਚ ਦਾ ਕਰਕੇ ਤੇ ਤੁਸੀਂ ਇੱਥੋਂ ਇੱਦਾਂ ਇੱਧਰ ਸ਼ੇਪ ਦੇ ਦਿਓ, ਇੱਥੋਂ ਇੱਧਰ ਇਸ ਤਰ੍ਹਾਂ ਕਰਕੇ ਇਹਨੂੰ ਨਾਲ ਮਿਲਾ ਦਿਓ, ਠੀਕ ਹੈ। ਇਸ ਤਰੀਕੇ ਦੇ ਨਾਲ ਇਹ ਆਪਣੀ ਸਟਰੇਟ ਸਲਵਾਰ ਦੀ ਕਟਿੰਗ। ਫਿਰ ਮੈਨੂੰ ਪਿੱਛੇ ਵੀ ਮੈਂ ਇੱਦਾਂ ਸਲਵਾਰ ਦੀ ਕਟਿੰਗ, ਜਿਹੜੀਆਂ ਦੋ ਸਲਵਾਰਾਂ ਦੀ ਕਟਿੰਗ ਪਾਈ ਸੀ, ਉਹਦੇ ਵਿੱਚ ਬਾਅਦ ਚ ਕਮੈਂਟ ਬੜੇ ਆਏ ਕਿ ਦੀਦੀ ਸਾਨੂੰ ਇਹਦੀ ਸਟਿਚਿੰਗ ਵੀ ਦੱਸੋ। ਤੇ ਕਿਸੇ ਵੇਲੇ ਹੁਣ ਜਿੱਦਾਂ ਟਾਈਮ ਲੱਗਦਾ ਵੀਡੀਓ ਬਣਾਉਣ ਤੇ, ਹੁਣ ਆਪਾਂ ਇਹ ਸਟਿਚਿੰਗ ਕਟਿੰਗ ਦੀ ਬਣਾਈ ਹੋਈ ਆ ਤੇ ਸਟਿਚਿੰਗ ਦੀ ਹੋ ਸਕਦਾ ਨਾ ਵੀ ਆਵੇ। ਫਿਰ ਤੁਸੀਂ ਕੀ ਕਰਨਾ, ਜਿਸ ਤਰ੍ਹਾਂ ਆਮ ਨੋਰਮਲ ਸਲਵਾਰ ਜਿਹੜੀ ਆ ਆਪਾਂ ਉਹਦੇ ਕੁੰਦੇ ਅਟੈਚ ਕਰੀਦੇ ਆ ਪੌਂਚਿਆਂ ਦੇ ਨਾਲ, ਉਸੇ ਤਰੀਕੇ ਨਾਲ ਇੱਥੋਂ ਉੱਪਰੋਂ ਰੱਖ ਕੇ ਤੁਸੀਂ ਠਾਹ ਨੂੰ ਅਟੈਚ ਕਰ ਲੈਣੇ, ਹੇਠੋਂ ਉੱਪਰ ਨੂੰ ਨਹੀਂ ਕਰਨੇ। ਇਸੇ ਤਰੀਕੇ ਨਾਲ ਜਿਵੇਂ ਆਪਣੇ ਆ ਵਿਛੀ ਹੈ ਸਲਵਾਰ, ਚਾਰ ਤਹਿਆਂ ਵਾ, ਚਾਰ ਹੀ ਤਹਿਆਂ ਆਵਾ, ਇਹਨਾਂ ਨੂੰ ਜਿੱਦਾਂ ਆਪਾਂ ਨਾਰਮਲ ਸਲਵਾਰ ਦੀ ਸਟਿਚਿੰਗ ਕਰਦੇ ਆ, ਉੱਪਰੋਂ ਹੇਠਾਂ ਨੂੰ ਰੱਖ ਕੇ ਤੁਸੀਂ ਜਿਹੜੀ ਇਹਨਾਂ ਦੀ ਸਟਿਚਿੰਗ ਕਰ ਲੈਣੀ ਹੈ ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ, ਠੀਕ ਆ। ਫਿਰ ਲਓ ਜੀ, ਹੁਣ ਆਪਾਂ ਇਹਦੀ ਕਰਦੇ ਹਾਂ ਕਟਿੰਗ। ਕਟਿੰਗ ਕਿਸ ਤਰੀਕੇ ਨਾਲ ਕਰਨੀ ਹੈ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਆ। ਆਹ ਦੇਖੋ, ਇੱਥੋਂ ਆਪਾਂ ਕਟਿੰਗ ਕਰ ਲੈਣੀ। ਆਹ ਦੇਖੋ, ਇਹ ਆਪਣਾ ਜਿਹੜਾ ਕੱਪੜਾ ਆਹ ਵਾਲਾ ਬਚ ਗਿਆ, ਇਹਦੀ ਆਪਾਂ ਬੈਲਟ ਜਿਹੜੀ ਆ ਉਹ ਆਰਾਮ ਨਾਲ ਪਾ ਸਕਦੇ ਹਾਂ, ਠੀਕ ਆ, ਇਸ ਤਰ੍ਹਾਂ। ਠੀਕ ਆ, ਇਹ ਆਪਣੀ ਇਸ ਤਰ੍ਹਾਂ। ਹੁਣ ਆਪਾਂ ਜਦੋਂ ਸਿਲਾਈ ਕਰਾਂਗੇ, ਉੱਪਰੋਂ ਹੇਠਾਂ ਨੂੰ ਫੜ ਕੇ ਚੌਹਾਂ ਕੁੰਦਿਆਂ ਨੂੰ ਸਿਲਾਈ ਕਰ ਦਾਂਗੇ। ਤੇ ਜੇ ਤੁਹਾਡੇ ਕੋਲ ਆਹ ਕੱਪੜਾ ਇਸ ਤਰੀਕੇ ਦੇ ਨਾਲ ਉੱਪਰ ਬਰਾਬਰ ਹੀ ਆਉਂਦਾ ਪਿਆ, ਆਹ ਨਹੀਂ ਵੀ ਬਚਦਾ, ਤਾਂ ਵੀ ਵੇਖੋ ਇਸ ਤਰ੍ਹਾਂ ਆਪਣੇ ਕੋਲ ਆਹ ਵਾਲਾ ਕੱਪੜਾ ਜਿਹੜਾ ਇਹ ਬਚ ਜਾਂਦਾ, ਇਹ ਸਾਂਝਾ ਬਚ ਗਿਆ। ਇਸੇ ਕਰਕੇ ਆਪਾਂ ਜਿਹੜੀਆਂ ਸਾਈਡਾਂ ਤੋਂ ਕੰਨੀਆਂ ਵਾਲੀਆਂ ਸੀ ਉਹ ਇੱਧਰ ਕਰ ਲਈਆਂ ਤੇ ਇਹਦੇ ਵਿੱਚ ਆਪਣੀ ਆਰਾਮ ਨਾਲ ਜਿੰਨੀ ਮਰਜ਼ੀ ਆਪਾਂ ਬੈਲਟ ਜਿਹੜੀ ਆ ਉਹ, ਜੇ ਤੁਹਾਡੇ ਕੋਲ ਹੈਵੀ ਨਾਪ ਵੀ ਆ ਤੇ ਤੁਸੀਂ ਕਰ ਸਕਦੇ ਜੇ। ਤੇ ਹੁਣ ਆਪਾਂ ਆਹ ਵਾਲੀ ਜਿਹੜੀ ਆ ਥੋੜੀ ਸ਼ੇਪ ਪਾ ਲਈਏ ਇਸ ਤਰੀਕੇ ਨਾਲ, ਠੀਕ ਆ। ਆਹ ਦੇਖੋ, ਆਹ ਲਓ ਜੀ, ਇਹ ਆਪਣੀ ਸਲਵਾਰ ਦੀ ਸਾਰੀ ਦੀ ਕਟਿੰਗ ਹੋ ਗਈ। ਇਹਦੇ ਵਿੱਚ ਹੁਣ ਆਪਾਂ ਬੈਲਟ ਕੱਟ ਲਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜੇ ਕੋਈ ਨਾ ਸਮਝ ਲੱਗੀ ਤਾਂ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।